ਹੜ੍ਹ ਵੀ ਆਏ ਤੇ ਇੱਕ ਹੜ੍ਹ ਮਦਦ ਵਾਲਾ ਵੀ ਆਇਆ। ਇਹ ਇਹ ਹੜ੍ਹ ਨਾ ਸਾਹਮਣੇ ਜਿਹੜਾ ਮਦਦ ਵਾਲਾ ਹੈ, ਤਾਂ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਘਰਾਂ ਤੱਕ ਰਾਸ਼ਨ ਨਹੀਂ ਜਾਣਾ। ਇਹਦੀ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਇਹਦੇ ਵਾਸਤੇ ਹੁਣ ਜਿਵੇਂ ਇਹਨਾਂ ਨੇ ਤਰਤੀਬ ਬਣਾਈ ਹੈ ਸਾਡੀਆਂ ਦੋਨੇ ਟੀਮਾਂ ਨੇ ਰਾਤ ਨੂੰ, ਉਹਦੇ ਹਿਸਾਬ ਨਾਲ ਜਿਵੇਂ ਮਾਛੀ ਵਾਲਾ ਪਿੰਡ ਬੋਲਿਆ, ਫਿਰ ਗੱਗੜ ਬੋਲਿਆ, ਜਿਹੜੇ ਐ ਪਿੰਡ ਬੋਲਣਗੇ ਉਹ ਪਿੰਡ ਨੂੰ ਵੈਸੇ ਤਾਂ ਇਹਨਾਂ ਨੇ ਤਰਤੀਬ ਬਣਾਈ ਹੈ, ਦੱਸਣਗੇ ਇਹ। ਮੇਰੇ ਮੁਤਾਬਕ ਜਦੋਂ ਮਾਛੀ ਵਾਲੇ ਪਿੰਡ ਦੇ ਵਿੱਚ ਟਰਾਲੀ ਜਾਵੇ, ਜਿਹੜੇ ਸਾਥੀ ਉਹ ਟਰਾਲੀ ਨਾਲ ਜਾਣ, ਉਹ ਨਾਲ ਦੀ ਨਾਲ ਉਹ ਵੀ ਲਿਸਟ ਬਣਾਉਣ ਕਿ ਕਿਹੜੇ ਪਰਿਵਾਰ ਨੂੰ ਰਾਸ਼ਨ ਦੇਤਾ, ਕਿੰਨੇ ਪਿੰਡ ਦੇ ਵਿੱਚ ਹੈ, ਮਾਛੀ ਵਾਲੇ ਪਿੰਡ 'ਚ ਕਿੰਨੇ ਘਰਾਂ ਨੂੰ ਰਾਸ਼ਨ ਤੁਸੀਂ ਦੇਤਾ, ਕਿੰਨਾ ਰਾਸ਼ਨ ਵੰਡਿਆ ਗਿਆ। ਜੇ ਤੁਹਾਨੂੰ ਪਹਿਲਾਂ ਸਮਝਾਇਆ ਹੋਇਆ ਠੀਕ ਹੈ, ਮੈਂ ਦੁਬਾਰੇ ਦੂਰ ਲਾਉਣਾ। ਆਵੇ ਲਿਸਟ ਮਾਛੀ ਵਾਲੇ ਦੀ ਬਣ ਗਈ, ਦੂਜੀ ਗੱਗੜ ਪਿੰਡ ਦੀ ਟਰਾਲੀ ਚਲੀ ਗਈ। ਗੱਗੜ ਪਿੰਡ ਦੇ ਵਿੱਚ ਜਿਹੜੀ ਟਰਾਲੀ ਗਈ ਹੈ, ਗੱਗੜ ਪਿੰਡ ਦੇ ਸਾਥੀ ਹੁਣ ਆਪਣੇ ਇੱਧਰਲੇ ਹੋਣ, ਇੱਧਰੋਂ ਕਿਹੜੀ ਸੰਗਰੂਰ ਦੀ ਕਿਹੜੀ ਟਰਾਲੀ ਹੈ ਉਹ ਪਿੰਡ ਵਾਲੇ ਹੋਣ, ਉਹਨਾਂ ਚੋਂ ਕੋਈ ਇੱਕ ਉੱਥੇ ਲਿਸਟ ਬਣਾਵੇ। ਇੱਕ ਬੰਦਾ ਰਾਸ਼ਨ ਵੰਡੀ ਜਾਂਦੇ ਨੇ, ਦੂਜਾ ਬੰਦਾ ਲਿਖੀ ਜਾਏ ਭਾਈ ਇਹਦਾ ਘਰ ਕੀ ਹੈ, ਜਿਹਦੇ ਰਾਸ਼ਨ ਦਿੱਤਾ, ਕਿੰਨਾ ਰਾਸ਼ਨ ਦਿੱਤਾ। ਐ ਲਿਸਟਾਂ ਜੇ ਬਣਾ ਲਏ ਨਾ ਤੁਸੀਂ, ਐ ਜੇ ਰਾਸ਼ਨ ਤੁਸੀਂ ਵੰਡਤਾ, ਤਾਂ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹੀ ਜਥੇਬੰਦੀ ਨਹੀਂ ਜਿਹਨੇ ਐ ਰਾਸ਼ਨ ਵੰਡਤਾ ਹੋਵੇ।
ਬੋਲੇ ਸੋ ਨਿਹਾਲ।
ਇਹਨੂੰ ਤੁਹਾਡੀ ਮਾਂ ਦੇ ਪੁੱਤੋਂ ਮਿਹਨਤ ਕਹਿੰਦੇ ਨੇ। ਜੇ ਤੁਸੀਂ ਜੇ ਘਰ ਘਰ ਜੇ ਪੀੜਤ ਲੋਕਾਂ ਤੱਕ ਪਹੁੰਚਾਉਣੀ ਹੈ ਨਾ ਤੁਸੀਂ, ਆਹ ਮਿਹਨਤ ਹੈ। ਜਿੰਨਾ ਹਿੱਸਾ ਖੜਾ ਤੁਹਾਡੇ ਤੇ ਦੋ ਚਾਰ ਬੰਦੇ ਬਜ਼ੁਰਗ ਹੈ, ਸਾਰੇ ਦੇ ਸਾਰੇ ਗੱਭਰੂ ਹੋ, ਜਿੰਨੇ ਤੁਸੀਂ ਉਧਰੋਂ ਆਏ ਹੋ ਸਾਰੇ ਉਹ ਗੱਭਰੂ ਨੇ। ਤੁਹਾਡੀ ਲੋੜ ਹੈ ਹੁਣ। ਸਾਡੇ ਤਾਂ ਗੋਡੇ ਬਾਈ ਕੰਮ ਨਹੀਂ ਕਰਦੇ, ਇੱਥੇ ਜਾ ਕੇ ਥੱਕ ਜਾ। ਕੰਮ ਤੁਸੀਂ ਕਰਨਾ ਹੈ, ਸਕੀਮ ਪਲਾਨ, ਕਿੱਧਰੋਂ ਰਾਸ਼ਨ, ਕਿੰਨਾ ਰਾਸ਼ਨ, ਕਿਵੇਂ ਰਾਸ਼ਨ ਆਉਣਾ, ਇਹ ਪ੍ਰਬੰਧ ਅਸੀਂ ਸਾਰਾ ਕਰਨਾ। ਆਹ ਲੈ ਕੇ ਤਾਂ ਅਸੀਂ ਆ ਗਏ, ਵੰਡਣਾ ਤੁਸੀਂ ਹੈ, ਇਹ ਵੰਡਣਾ ਤੁਹਾਡੇ ਵਾਸਤੇ ਬਹੁਤ ਔਖਾ ਕੰਮ। ਇੱਕ ਇਹਦੇ ਚ ਵੱਡੀ ਇਮਾਨਦਾਰੀ ਇਹਨਾਂ ਦੇ, ਇੱਕ ਵੀ ਆ ਭੈਣ ਭਰਾ ਮੇਰਾ ਆ, ਮੇਰਾ ਸਕਾ ਸਕੇਲਾ, ਇੱਕੋ ਜਿਹਾ ਇੱਕੋ ਜਿਹਾ ਇੱਕੋ ਤਰਤੀਬ ਸਾਰਿਆਂ ਵਾਸਤੇ। ਇਸ ਕਰਕੇ ਇਹ ਤੇ ਜ਼ੋਰ ਲਾ ਦਿਓ ਮਿੱਤਰੋ। ਜੇ ਤੁਸੀਂ ਇਹ ਚ ਬਚ ਗਏ ਨਾ, ਫਿਰ ਤੁਹਾਡੇ ਤੇ ਮਾਰ ਨਹੀਂ ਕੋਈ ਪੈਣੀ। ਸਾਨੂੰ ਪਤਾ ਹੈ ਸਾਡੇ ਆਪਦੇ ਜਮਾ ਨੇੜਲੇ ਬੰਦੇ ਆ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਜਦੋਂ ਉਹਨਾਂ ਨੂੰ ਪੁੱਛਿਆ ਵੀ ਮਦਦ ਦੀ ਲੋੜ ਹੈ, ਉਹ ਕਹਿੰਦੇ ਨਹੀਂ ਸਾਨੂੰ ਕੋਈ ਮਦਦ ਦੀ ਲੋੜ। ਐ ਹਿੱਤ ਮੂਹਰੇ ਰੱਖੇ ਹੋਏ ਨੇ। ਜਿਹੜੇ ਬੰਦੇ ਹਿੱਤ ਮੂਹਰੇ ਰੱਖ ਦਿੰਦੇ ਨੇ, ਖੋਲਦੇ ਨੇ, ਉਹ ਜਿਹੜੇ ਵੰਡਣ ਵਾਲੇ ਨੇ ਉਹਨਾਂ ਦਾ ਵੀ ਐ ਮਨ ਚ ਜਾਂਦੀ ਹੈ ਵੀ ਯਾਰ ਉੱਥੇ ਤਾਂ ਸਮਾਨ ਖੋਹਦੇ ਨੇ, ਪੰਜਾਬ ਭੁੱਖਾ ਮਰਦਾ ਬਈ, ਆਪਾਂ ਭੁੱਖੇ ਮਰਦੇ ਹਾਂ ਲੋਕ, ਮੰਗਤੇ ਲੋਕ ਆਪਾਂ। ਜਿਨ੍ਹਾਂ ਨੂੰ ਆਪਾਂ ਦੇਣ ਜਾ ਰਹੇ ਹਾਂ ਸਮਾਨ, ਉਹ ਮੰਗਤੇ ਨੇ, ਉਹਨਾਂ ਦੇ ਅਹਿਸਾਨ ਕਰਨ ਜਾ ਰਹੇ ਹਾਂ ਆਪਾਂ ਕੋਈ। ਇਸ ਕਰਕੇ ਇਹ ਡਿਊਟੀ ਨੂੰ ਐ ਨਿਭਾਇਓ। ਮੈਨੂੰ ਲੱਗਦਾ ਵੀ ਜਿੰਨਾ ਆਪਾਂ ਲੇਟ ਹੋ ਗਏ, ਕਿਉਂਕਿ ਰਾਤ ਨੂੰ ਹੁਣ ਗਾਹਾਂ ਵਾਲੀਆਂ ਟਰਾਲੀਆਂ ਜਿਹੜੀਆਂ ਆਉਣਗੀਆਂ, ਅਗਲੀ ਸ਼ਿਫਟ ਜਿਹੜੀ ਆਊਗੀ ਉਹ ਇਸੇ ਮੰਡੀ 'ਚ ਆਊਗੀ। ਇਸ ਮੰਡੀ ਦੇ ਵਿੱਚ ਪਾਣੀ ਦੇ ਦੋ ਕੈਂਟਰ, ਟੈਂਕੀਆਂ ਪਾਣੀ ਦੀਆਂ ਦੋ ਤਿੰਨ ਤੇ ਲਾਈਟਾਂ ਦਾ ਪ੍ਰਬੰਧ ਦਾ ਇਹ ਕਰਿਓ। ਜਿਹੜੀਆਂ ਟਰਾਲੀਆਂ ਆਉਣਗੀਆਂ ਪੱਖਿਆਂ ਦਾ, ਉਹ ਸ਼ੈੱਡ 'ਚ ਪੱਖੇ ਲੱਗ ਜਾਣਗੇ। ਕੋਈ ਨਹੀਂ, ਸਮਝ ਲਾਂਗੇ ਆਪਾਂ ਸਾਰਾ ਫੰਡ ਜਿਹੜਾ ਖਰਚਾ ਖੁਰਚਾ ਹੋਊਗਾ। ਜਿਹੜੀਆਂ ਟਰਾਲੀਆਂ ਹੁਣ ਆਉਣੀਆਂ ਨੇ, ਉਹਨਾਂ ਦੇ ਵਿੱਚ ਆਪਦੇ ਗੈਸ ਸਿਲੰਡਰ ਲੈ ਕੇ ਆਉਣਗੇ ਉਹ, ਚਾਹ ਪਾਣੀ ਦਾ ਰਾਸ਼ਨ ਉਹਨਾਂ ਦਾ, ਖੰਡ ਚਾਹ ਆਪਦੀ ਨਾਲ ਲੈ ਕੇ ਆਉਣਗੇ। ਇੱਕ ਦਿਨ ਦਾ ਤਾਂ ਕੱਲ ਦਾ ਤਾਂ ਦੁੱਧ ਵੀ ਲੈ ਕੇ ਆ ਜਾਣਗੇ ਜਦੋਂ ਕੱਲ ਨੂੰ ਤੁਰਨਗੇ ਉਹ। ਪਰਸੋਂ ਨੂੰ ਜਿਹੜੇ ਤੇਈ ਤਰੀਕ ਨੂੰ ਸਵੇਰੇ ਦੁੱਧ ਦੀ ਲੋੜ ਪੈਣੀ ਆ, ਉਹ ਸਾਥੀਓ ਤੁਹਾਨੂੰ ਮਿਹਨਤ ਕਰਨੀ ਪੈਣੀ ਤੇ ਉਹ ਤੁਸੀਂ ਓਟ ਲਿਓ। ਜਿਹੜਾ ਲੰਗਰ ਪਾਣੀ ਉੱਥੇ ਛਕਾਉਣਾ ਰਾਤ ਦਾ ਜਾਂ ਸਵੇਰ ਵਾਲਾ, ਉਧਰੋਂ ਲੰਗਰ ਆਪਣਾ ਲੈ ਕੇ ਆਓ, ਬਾਬਿਆਂ ਨਾਲ ਗੱਲ ਕਰੋ, ਲੰਗਰ ਇੱਥੇ ਆ ਕੇ ਪੰਗਤਾਂ ਲੈ ਕੇ ਉਹਨਾਂ ਨੂੰ ਛਕਾ ਦਿਓ। ਕੋਈ ਉੱਥੇ ਦਾਰੂ ਵਾਲਾ ਹੁੰਦਾ ਰਾਤ ਖੜਵਾ ਪਿਆ ਹੋਣਾ ਕੜਮਾਸੋ ਦੇ ਬਹੁਤ, ਕੋਈ ਇਹੋ ਜਿਹਾ ਕੁਝ ਹੁੰਦਾ ਜੱਟ ਕਿਸਮ ਨੇ, ਫਿਰ ਵੀ ਚਲੋ ਔਖੇ ਤਾਂ ਹੋਏ ਹੋਵੋਗੇ ਤੁਸੀਂ, ਮੈਨੂੰ ਬਹੁਤ ਚਿੰਤਾ ਸੀ। ਤੇ ਆਹ ਮੰਡੀ ਦੇ ਵਿੱਚ ਤੁਸੀਂ ਖੁੱਲਾ ਥਾਂ ਹੈ, ਬਾਥਰੂਮ ਜਾਣ ਵਾਸਤੇ, ਪਰਾਂ ਜਾਣ ਵਾਸਤੇ, ਉਰਾਂ ਜਾਣ ਵਾਸਤੇ ਵੀ ਠੀਕ ਹੈ, ਤੇ ਤੁਹਾਨੂੰ ਸਾਂਭਣਾ ਤੇ ਤਰਤੀਬ ਬਣਾਉਣ ਵਾਸਤੇ ਠੀਕ ਹੈ। ਮੈਨੂੰ ਲੱਗਾ ਬਹੁਤਾ ਸਮਾਂ ਨਾ ਲਾਵਾਂ, ਬਾਕੀ ਸਾਡੀ ਪ੍ਰਬੰਧਕ ਕਮੇਟੀ ਜਿਵੇਂ ਉਹਨਾਂ ਦਾ ਪਲਾਨ ਬਣਾਇਆ ਹੋਈ ਹੈ ਜਗਤਾਰ, ਉਹ ਤੁਸੀਂ ਸਾਂਭੋ।